ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਣ ਤਰੈ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਵਾਹਿਗੁਰੂ, ਵਾਹਿਗੁਰੂ। ਨਟ ਮਹਲਾ ਪੰਜਵਾਂ। ਮੇਰੇ ਮਨ ਜਪ ਜਪ ਹਰ ਨਾਰਾਇਣ, ਕਬੂ ਨ ਬਿਸਰੋ ਮਨ ਮੇਰੇ ਤੇ ਆਠ ਪਹਿਰ ਗੁਣ ਗਾਇਣ।
ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 979 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਦੀ ਵਿਚਾਰ ਕਰੀਏ। ਮੇਰੇ ਮਨ ਜਪ ਜਪ ਹਰ ਨਾਰਾਇਣ। ਹੇ ਮੇਰੇ ਮਨ, ਨਾਰਾਇਣ ਦਾ ਨਾਮ ਦਾ ਜਪ ਜਪ, ਨਾਰਾਇਣ ਦੇ ਨਾਮ ਦਾ ਜਪ ਜਪਿਆ ਕਰ। ਕਿਉਂਕਿ ਇਸ ਪੰਕਤੀ ਦੇ ਵਿੱਚ ਦੋ ਵਾਰੀ ਸ਼ਬਦ ਜਪ, ਇੱਕ ਵਾਰੀ ਜਪ ਪੱਪੇ ਨੂੰ ਔਂਕੜ ਹੈ ਅਤੇ ਦੂਸਰਾ ਜਪ ਪੱਪੇ ਨੂੰ ਸਿਹਾਰੀ ਹੈ। ਜੋ ਪਹਿਲਾ ਜਪ ਪੱਪੇ ਨੂੰ ਔਂਕੜ ਹੈ, ਇਹ ਨਾਉ ਹੈ, ਨੌਨ ਹੈ, ਅਤੇ ਦੂਸਰਾ ਜਪ ਜੋ ਪੱਪੇ ਨੂੰ ਸਿਹਾਰੀ ਹੈ, ਇਹ ਕਿਰਿਆ ਵਰਬ ਹੈ। ਜਪ ਨਾਉ ਹੈ, ਜਿਸ ਤਰ੍ਹਾਂ ਕਿ ਜਪਜੀ ਸਾਹਿਬ ਜੀ ਦਾ ਨਾਮ ਜਪਜੀ ਸਾਹਿਬ ਅਸੀਂ ਰਿਸਪੈਕਟ ਨਾਲ ਆਦਰ ਤੌਰ ਤੇ ਕਹਿੰਦੇ ਹਾਂ, ਉਸ ਤਰ੍ਹਾਂ ਨਾਮ ਬਾਣੀ ਦਾ ਹੈ ਜਪ। ਉੱਥੇ ਵੀ ਜੱਜਾ ਪੱਪੇ ਨੂੰ ਔਂਕੜ ਹੈ, ਉਹ ਨਾਉ ਹੈ, ਜਪ ਬਾਣੀ ਦਾ ਨਾਮ ਹੈ। ਤੋ ਇੱਥੇ ਵੀ ਸਤਿਗੁਰੂ ਉਪਦੇਸ਼ ਕਰ ਰਹੇ ਹਨ, ਹੇ ਮੇਰੇ ਮਨ, ਉਸ ਨਾਰਾਇਣ ਦੇ ਨਾਮ ਦਾ ਜਪ ਜਪਿਆ ਕਰ, ਜਪਿਆ ਕਰ, ਪੱਪੇ ਨੂੰ ਸਿਹਾਰੀ, ਜਪਿਆ ਕਰ, ਜਪ ਨਾਮ ਦਾ ਜਪ, ਉਸ ਨਾਰਾਇਣ ਦੇ ਨਾਮ ਦਾ ਜਪ ਜਪਿਆ ਕਰ। ਕੋਈ ਹੋਰ ਕਰਮ ਕਾਂਡਾਂ ਦੇ ਵਿੱਚ ਨਹੀਂ ਪੈਣਾ, ਸਿਰਫ ਉਸ ਵਾਹਿਗੁਰੂ ਦੇ ਨਾਮ ਦਾ ਜਪ ਹੀ ਜਪਣਾ ਹੈ। ਇਹ ਸਤਿਗੁਰੂ ਜੀ ਦਾ ਰਸਤਾ ਹੈ। ਕਬਹੂ ਨਾ ਬਿਸਰੋ ਮਨ ਮੇਰੇ ਤੇ, ਆਠ ਪਹਿਰ ਗੁਣ ਗਾਇਣ। ਹੇ ਪ੍ਰਭੂ, ਤੁਸੀਂ ਕਿਰਪਾ ਕਰੋ, ਕਬਹੂ ਨਾ ਬਿਸਰੋ ਮਨ ਮੇਰੇ ਤੇ, ਕਦੇ ਵੀ ਮੇਰੇ ਮਨ ਤੋਂ ਤੁਸੀਂ ਨਾ ਬਿਸਰੋ, ਮੇਰੇ ਮਨ ਤੋਂ ਕਦੇ ਵੀ ਤੁਸੀਂ ਨਾ ਭੁੱਲੋ। ਹੇ ਵਾਹਿਗੁਰੂ, ਆਪ ਹੀ ਕਿਰਪਾ ਕਰੋ, ਮਿਹਰ ਕਰੋ ਕਿ ਕਦੀ ਵੀ ਤੁਸੀਂ ਮੇਰੇ ਮਨ ਤੋਂ ਨਾ ਬਿਸਰੋ। ਕਿਉਂਕਿ ਜੇ ਇੱਕ ਪਲ ਲਈ ਵੀ ਉਸ ਵਾਹਿਗੁਰੂ ਨੂੰ ਵਿਸਰ ਗਏ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕਿ ਲੱਖਾਂ ਹੀ ਸਾਲ ਬੀਤ ਗਏ ਹਨ। ਸਤਿਗੁਰੂ ਜੀ ਦੇ ਅੰਮ੍ਰਿਤਮਈ ਫਰਮਾਨ ਹੈ, ਏਕ ਨਿਮਖ ਜੇ ਬਿਸਰੈ ਸੁਆਮੀ, ਏਕ ਨਿਮਖ ਜੇ ਬਿਸਰੈ ਸੁਆਮੀ ਜਾਣੋ ਕੋਟ ਦਿਨਸ ਲੱਖ ਬਰੀਆ। ਜੇ ਤੁਸੀਂ ਇੱਕ ਨਿਮਖ ਲਈ ਵੀ ਮੇਰੇ ਮਨ ਤੋਂ ਵਿਸਰ ਜਾਂਦੇ ਹੋ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕਿ ਕਰੋੜਾਂ ਸਾਲ ਲੰਘ ਗਏ ਹਨ, ਲੱਖਾਂ ਲੱਖਾਂ ਹੀ ਸਾਲ ਲੰਘ ਗਏ ਹਨ। ਇਸ ਕਰਕੇ ਹੇ ਵਾਹਿਗੁਰੂ, ਕਬਹੂ ਨਾ ਬਿਸਰੋ ਮਨ ਮੇਰੇ ਤੇ, ਆਠ ਪਹਿਰ ਗੁਣ ਗਾਇਨ। ਮੇਰੇ ਮਨ ਤੇ ਕਦੋਂ ਕਭੀ ਵੀ ਨਾ ਵਿਸਰੋ, ਸਦਾ ਹੀ ਮੇਰੇ ਮਨ ਦੇ ਵਿੱਚ ਵਸੇ ਰਹੋ। ਆਠ ਪਹਿਰ ਗੁਣ ਗਾਇਨ, ਅਤੇ ਵਾਹਿਗੁਰੂ ਕਿਰਪਾ ਕਰੋ ਮੈਂ ਤੇਰੇ ਗੁਣ ਅੱਠੇ ਪਹਿਰ ਹੀ ਗਾਉਂਦਾ ਰਵਾਂ, ਤੇਰੇ ਗੁਣਾਂ ਦੇ ਨਾਲ ਹੀ ਜੁੜਿਆ ਰਵਾਂ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਤੇਰੇ ਗੁਣ ਗਾਉਂਦਾ ਰਹਾਂ। ਇਹ ਸ਼ਬਦ ਜੋ ਅਸੀਂ ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਪੜ੍ਹਦੇ ਹਾਂ, ਇਹ ਉਸ ਵਾਹਿਗੁਰੂ ਦੇ ਗੁਣ ਹੀ ਗਾਉਂਦੇ ਹਾਂ। ਤਾਂ ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਮੈਂ ਅੱਠੇ ਪਹਿਰ ਤੇਰੀ ਬਾਣੀ ਦੇ ਨਾਲ ਜੁੜਿਆ ਰਵਾਂ, ਤੇਰੀ ਬਾਣੀ ਦੇ ਨਾਲ ਜੁੜ ਕੇ ਮੈਂ ਤੇਰੇ ਹੀ ਅੱਠੇ ਪਹਿਰ ਗੁਣ ਗਾਉਂਦਾ ਰਵਾਂ, ਅੱਠੇ ਪਹਿਰ ਹਰ ਵੇਲੇ ਹੀ ਤੇਰੇ ਗੁਣ ਗਾਉਂਦਾ ਰਵਾਂ, ਕਿਉਂਕਿ ਗੁਣ ਗਾਣ ਦੇ ਨਾਲ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਨੇ ਸਾਨੂੰ ਇਹ ਸੌਖਾ ਤਰੀਕਾ ਦੱਸਿਆ ਹੈ ਕਿ ਉਸ ਵਾਹਿਗੁਰੂ ਦੀਆਂ ਵਡਿਆਈ ਦੀਆਂ ਵਿਚਾਰਾਂ ਕਰਨੀਆਂ ਹਨ, ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਜਿਹਦੇ ਨਾਲ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਆਪਾਂ ਆਸਾ ਦੀ ਵਾਰ ਦੇ ਵਿੱਚ ਇਹ ਪੜ੍ਹਦੇ ਹਾਂ, ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ, ਕਿ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰ ਕਰਕੇ ਉਸ ਵੱਡੇ ਦੀ ਪ੍ਰਾਪਤੀ ਹੋ ਗਈ। ਵਡਿਆਈਆਂ ਉਸ ਵਾਹਿਗੁਰੂ ਦੇ ਗੁਣ, ਉਸ ਵਾਹਿਗੁਰੂ ਦੇ ਗੁਣ ਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ ਜੋ ਸੱਚੇ ਦੀ ਬਾਣੀ ਹੈ, ਉਸ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾ ਕੇ ਉਸ ਵੱਡੇ ਦੀ ਪ੍ਰਾਪਤੀ ਹੋ ਜਾਂਦੀ ਹੈ। ਵਡਿਆਈ ਵੱਡਾ ਪਾਇਆ। ਇਸੇ ਕਰਕੇ ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਕਬਹੂ ਨ ਵਿਸਰੋ ਮਨ ਮੇਰੇ ਤੇ, ਆਠ ਪਹਿਰ ਗੁਣ ਗਾਇਣ।
ਰਹਾਉ। ਸਾਧੂ ਧੂਰ ਕਰੋ ਨਿਤ ਮਜਨ, ਸਭ ਕਿਲਬਿਖ ਪਾਪ ਗਵਾਇਨ। ਹੇ ਵਾਹਿਗੁਰੂ, ਕਿਰਪਾ ਕਰੋ, ਮੈਨੂੰ ਗੁਰੂ ਦੇ ਚਰਨਾਂ ਦੀ ਧੂੜ ਹੀ ਮਿਲਦੀ ਰਵੇ ਅਤੇ ਮੈਂ ਗੁਰੂ ਦੇ ਚਰਨਾਂ ਦੀ ਧੂੜ ਦੇ ਵਿੱਚ ਸਦਾ ਹੀ ਇਸ਼ਨਾਨ ਕਰਦਾ ਰਵਾਂ। ਸਾਧੂ ਧੂਰ, ਸਾਧੂ ਗੁਰੂ, ਸਾਧੂ ਧੂਰ ਕਰੋ ਨਿਤ ਮਜਨ, ਮੈਂ ਗੁਰੂ ਦੇ ਚਰਨਾਂ ਦੀ ਧੂੜ ਦੇ ਵਿੱਚ ਹਰ ਵੇਲੇ ਇਸ਼ਨਾਨ ਕਰਦਾ ਰਵਾਂ। ਜੇ ਇਸ ਤਰ੍ਹਾਂ ਸਾਧੂ ਦੀ ਧੂੜ ਦੇ ਚਰਨਾਂ ਦੇ ਨਾਲ, ਚਰਨਾਂ ਦੀ ਧੂੜ ਦੇ ਨਾਲ ਜੁੜਾਂਗੇ, ਤਾਂ ਫਿਰ ਸਤਿਗੁਰੂ ਜੀ ਕਹਿੰਦੇ ਹਨ, ਸਭ ਕਿਲਬਿਖ ਪਾਪ ਗਵਾਇਨ। ਇਹ ਜੋ ਗੁਰੂ ਦੇ ਚਰਨਾਂ ਦੀ ਧੂੜ ਹੈ, ਇਹ ਸਾਰੇ ਹੀ ਕਿਲਬਿਖ ਪਾਪ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਸਮਰੱਥ ਹੈ। ਸਤਿਗੁਰੂ ਦੇ ਚਰਨਾਂ ਦੀ ਧੂੜ ਕੀ ਹੈ? ਗੁਰੂ ਦੇ ਚਰਨਾਂ ਦੀ ਧੂੜ ਹੈ ਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਨਾ। ਇਹੀ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ, ਗੁਰੂ ਦੀ ਧੂੜੀ ਦੀ ਪ੍ਰਾਪਤੀ ਕਰਨੀ ਹੈ, ਗੁਰੂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਨਾ ਹੈ, ਅਰਥਾਤ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਦੇ ਰਾਹੀਂ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਹੀ ਗੁਰੂ ਦੇ ਚਰਨਾਂ ਦੀ ਧੂੜ ਦੇ ਵਿੱਚ ਇਸ਼ਨਾਨ ਕਰਨਾ ਹੈ। ਸਾਧੂ ਧੂਰ ਕਰੋ ਨਿਤ ਮਜਨ, ਸਭ ਕਿਲਬਿਖ ਪਾਪ ਗਵਾਇਨ। ਪੂਰਨ ਪੂਰ ਰਹੇ ਕਿਰਪਾ ਨਿਧ, ਘਟ ਘਟ ਦਿਸ਼ਟ ਸਮਾਇਨ। ਪੂਰਨ ਉਹ ਵਾਹਿਗੁਰੂ ਜੋ ਸਰਬ ਵਿਆਪਕ ਹੈ, ਜਿਸ ਦੀ ਜੋਤ ਸਾਰੇ ਪਾਸੇ ਹੀ ਸਮਾਈ ਹੋਈ ਹੈ। ਕਿਰਪਾ ਨਿਧ, ਕਿਰਪਾ ਦਾ ਖਜ਼ਾਨਾ। ਪੂਰਨ ਪੂਰ ਰਹੇ ਕਿਰਪਾ ਨਿਧ। ਉਹ ਜੋ ਵਿਆਪਕ ਵਾਹਿਗੁਰੂ ਹੈ, ਜੋ ਕਿਰਪਾ ਦਾ ਖਜ਼ਾਨਾ ਹੈ, ਉਹ ਸਾਰੇ ਪਾਸੇ ਹੀ ਭਰਪੂਰ ਹੈ। ਘਟ ਘਟ ਦਿਸ਼ਟ ਸਮਾਇਨ। ਹੇ ਵਾਹਿਗੁਰੂ, ਕਿਰਪਾ ਕਰੋ, ਜੋ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਹਰ ਇੱਕ ਸਰੀਰ ਦੇ ਵਿੱਚ ਜਿਸ ਦੀ ਜੋਤ ਹੈ, ਉਸ ਦਾ ਮੈਨੂੰ ਦਰਸ਼ਨ ਹੋ ਜਾਵੇ। ਘਟ ਘਟ ਦਿਸ਼ਟ ਸਮਾਇਨ, ਜੋ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਉਹ ਮੈਨੂੰ ਦਿਖਾਈ ਦੇ ਦੇਵੇ। ਕਿਉਂਕਿ ਸਾਰਿਆਂ ਦੇ ਵਿੱਚ ਉਸ ਦੀ ਹੀ ਜੋਤ ਹੈ, ਉਸ ਦੀ ਹੀ ਜੋਤ ਦੇ ਰਾਹੀਂ ਸਾਰਿਆਂ ਦੇ ਵਿੱਚ ਪ੍ਰਕਾਸ਼ ਹੋ ਰਿਹਾ ਹੈ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਸਭ ਮੈਂ ਜੋਤ, ਸਾਰਿਆਂ ਦੇ ਵਿੱਚ ਹੀ ਜੋਤ ਜਗ ਰਹੀ ਹੈ। ਜੋਤ ਕਿਹੜੀ ਹੈ? ਜੋਤ ਹੈ ਸੋਏ, ਉਸ ਵਾਹਿਗੁਰੂ ਦੀ ਹੀ ਸਾਰਿਆਂ ਦੇ ਵਿੱਚ ਜੋਤ ਜਗ ਰਹੀ ਹੈ। ਤਿਸ ਦੈ ਚਾਨਣ, ਉਸ ਦੇ ਚਾਨਣ ਰਾਹੀਂ, ਉਸ ਜੋਤ ਦੇ ਚਾਨਣ ਰਾਹੀਂ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਉਸ ਜੋਤ ਦੇ ਰਾਹੀਂ ਸਾਰਿਆਂ ਦੇ ਵਿੱਚ ਚਾਨਣ ਹੋ ਰਿਹਾ ਹੈ, ਸਾਰਿਆਂ ਦੇ ਵਿੱਚ ਸੂਝ ਹੈ, ਸਾਰਿਆਂ ਦੇ ਵਿੱਚ ਅਕਲ ਹੈ, ਉਸ ਜੋਤ ਦੇ ਰਾਹੀਂ ਹੀ। ਤੋ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ ਕਿ ਪੂਰਨ ਪੂਰ ਰਹੇ ਕਿਰਪਾ ਨਿਧ, ਘਟ ਘਟ ਦਿਸ਼ਟ ਸਮਾਇਨ। ਜੋ ਘਟ ਘਟ ਦੇ ਵਿੱਚ ਸਮਾਇਆ ਹੋਇਆ ਸਤਿਗੁਰੂ, ਹੇ ਵਾਹਿਗੁਰੂ ਕਿਰਪਾ ਕਰੋ, ਉਹ ਮੈਨੂੰ ਦਿਖਾਈ ਦੇ ਦੇਵੇ। ਜਾਪ ਤਾਪ ਕੋਟ ਲੱਖ ਪੂਜਾ, ਹਰ ਸਿਮਰਨ ਤੁਲ ਨਾ ਲਾਇਨ। ਜਾਪ ਕਰਨੇ, ਕਿਸੇ ਮੰਤਰ ਨੂੰ ਲੈ ਕੇ ਬਾਰ-ਬਾਰ ਉਸ ਮੰਤਰ ਦਾ, ਉਸ ਨੂੰ ਬਾਰ-ਬਾਰ ਬੋਲਣਾ, ਕਿਸੇ ਦੇਵਤੇ ਨੂੰ ਖੁਸ਼ ਕਰਨ ਲਈ ਕਿਸੇ ਮੰਤਰ ਨੂੰ ਲੈ ਕੇ ਉਸ ਦਾ ਬਾਰ-ਬਾਰ ਬੋਲਣਾ, ਉਸ ਦਾ ਬਾਰ-ਬਾਰ ਰਟਣਾ, ਇਹ ਹੈ ਜਾਪ। ਤਾਪ, ਤਾਪ ਧੂਣੀਆਂ ਧਖਾ ਕੇ ਤੇ ਹੋਰ ਇਸੇ ਤਰ੍ਹਾਂ ਦੇ ਕੰਮ ਕਰਕੇ ਆਪਣੇ ਸਰੀਰ ਨੂੰ ਤਾਣਾ, ਇਸ ਤਰ੍ਹਾਂ ਕਹਿੰਦੇ ਹਨ ਉਹ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਜਾਪ ਤਾਪ ਕੋਟ, ਕਰੋੜਾਂ ਹੀ ਜਾਪ ਤਪ ਕੀਤੇ ਜਾਣ, ਲੱਖ ਪੂਜਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀ ਲੱਖਾਂ ਹੀ ਪੂਜਾ ਕੀਤੀਆਂ ਜਾਣ, ਹਰ ਸਿਮਰਨ ਤੁਲ ਨਾ ਲਾਇਨ। ਕੋਈ ਵੀ ਇਹ ਜਾਪ ਤਾਪ ਪੂਜਾ ਉਸ ਪਰਮਾਤਮਾ ਦੇ ਸਿਮਰਨ ਦੇ ਬਰਾਬਰ ਨਹੀਂ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪੁੰਨ ਦਾਨ ਜਪ ਤਪ ਜੇਤੇ, ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ, ਸਭ ਊਪਰ ਨਾਮ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ। ਜਿੰਨੇ ਵੀ ਜਪ, ਤਪ, ਪੁੰਨ, ਦਾਨ, ਇਹਨਾਂ ਸਾਰਿਆਂ ਦੇ ਉੱਪਰ ਹੈ ਉਸ ਵਾਹਿਗੁਰੂ ਦੇ ਨਾਮ ਨੂੰ ਜਪਣਾ, ਉਸ ਵਾਹਿਗੁਰੂ ਦਾ ਸਿਮਰਨ ਕਰਨਾ, ਉਸ ਵਾਹਿਗੁਰੂ ਦੇ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਸਭ ਤੋਂ ਉੱਤਮ ਹੈ। ਹਰ ਹਰ ਰਸਨਾ ਜੋ ਜਪੈ, ਜਿਹੜੀ ਵੀ ਰਸਨਾ ਉਸ ਵਾਹਿਗੁਰੂ ਦਾ ਨਾਮ ਜਪਦੀ ਹੈ, ਜਿਹੜਾ ਮਨੁੱਖ ਆਪਣੀ ਰਸਨਾ ਦੇ ਨਾਲ ਉਸ ਵਾਹਿਗੁਰੂ ਦਾ ਨਾਮ ਜਪਦਾ ਹੈ, ਤਿਸ ਪੂਰਨ ਕਾਮ, ਉਸ ਦਾ ਜੋ ਜ਼ਿੰਦਗੀ ਦਾ ਇਹ ਕੰਮ ਹੈ, ਅਸਲੀ ਮਨੋਰਥ ਹੈ, ਉਸ ਨੂੰ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਜਾਪ ਤਾਪ ਕੋਟ ਲੱਖ ਪੂਜਾ, ਹਰ ਸਿਮਰਨ ਤੁਲ ਨਾ ਲਾਇਨ। ਦੋਏ ਕਰ ਜੋੜ ਨਾਨਕ ਦਾਨ ਮੰਗੈ, ਤੇਰੇ ਦਾਸਣ ਦਾਸ ਦਸਾਇਨ। ਨਾਨਕ ਦਾਸ ਦੋਏ ਹੱਥ ਜੋੜ ਕੇ ਇੱਕ ਦਾਨ ਮੰਗਦਾ ਹੈ। ਕੀ ਦਾਨ ਮੰਗਦਾ ਹੈ? ਤੇਰੇ ਦਾਸਣ ਦਾਸ ਦਸਾਇਨ, ਮੈਂ ਤੇਰੇ ਦਾਸਾਂ ਦੇ ਦਾਸਾਂ ਦਾ ਦਾਸ ਬਣ ਜਾਵਾਂ। ਇਹ ਨਾਨਕ ਜੀ, ਸਤਿਗੁਰੂ ਜੀ ਦਾਨ ਉਸ ਵਾਹਿਗੁਰੂ ਕੋਲੋਂ ਮੰਗ ਰਹੇ ਹਨ। ਦੋਏ ਕਰ ਜੋੜ, ਦੋਨੇ ਹੱਥ ਜੋੜ ਕੇ ਨਾਨਕ ਦਾਨ ਮੰਗੈ, ਤੇਰੇ ਦਾਸਣ ਦਾਸ ਦਸਾਇਨ। ਦੋਨੇ ਹੱਥ ਜੋੜ ਕੇ ਨਾਨਕ ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ ਕਿ ਹੇ ਵਾਹਿਗੁਰੂ, ਕਿਰਪਾ ਕਰੋ, ਮੈਂ ਤੇਰੇ ਦਾਸਾਂ ਦੇ ਦਾਸਾਂ ਦਾ ਦਾਸ ਬਣ ਜਾਵਾਂ। ਤੋ ਸਤਿਗੁਰੂ ਜੀ ਇਹੀ ਸਾਨੂੰ ਸੋਹਿਲਾ ਸਾਹਿਬ ਜਦੋਂ ਅਸੀਂ ਪੜ੍ਹਦੇ ਹਾਂ, ਸੋਹਿਲਾ ਸਾਹਿਬ ਦੀ ਸਮਾਪਤੀ ਤੇ ਸਤਿਗੁਰੂ ਜੀ ਦਾ ਅੰਮ੍ਰਿਤਮਈ ਉਪਦੇਸ਼ ਹੈ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਨਾਨਕ ਦਾਸ ਏਹੈ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਗੁਰਮੁਖ ਜਨਾਂ ਦੇ ਚਰਨਾਂ ਦੀ ਧੂੜ ਬਣ ਕੇ ਸਤ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾ ਸਕੀਏ, ਉਸ ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰ ਕਰ ਸਕੀਏ, ਜਿਹੜਾ ਕਿ ਸਤਿਗੁਰੂ ਜੀ ਨੇ ਸਾਨੂੰ ਤਰੀਕਾ ਦੱਸਿਆ ਹੈ। ਅਸਲ ਤਰੀਕਾ ਇਹੀ ਹੈ ਕਿ ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨੀਆਂ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਸ ਸਤਿਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਨਾਲ, ਜੋ ਕਿ ਧੁਰ ਤੋਂ ਬਾਣੀ ਆਈ ਹੈ, ਇਸ ਬਾਣੀ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹੀ ਅਸਲ ਰਸਤਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।